ਓ ਝੁਕੇ ਨਹੀਂ ਉਹ ਮੌਤ ਗਲ ਨਾਲ ਲਾਈ ਆ, ਨੀ ਦਿੰਦਾ ਇਤਿਹਾਸ ਜਿਨ੍ਹਾਂ ਦੀ ਗਵਾਹੀ ਆ। ਲੋਕੀ ਸਮਝਦੇ ਜਿਨ੍ਹਾਂ ਨੂੰ ਵਰੋਲਾ ਸੀ, ਲੋਕੀ ਸਮਝਦੇ ਜਿਨ੍ਹਾਂ ਨੂੰ ਵਰੋਲਾ ਸੀ, ਉਹ ਤੇ ਕਦੋਂ ਦਾ ਤੂਫਾਨ ਬਣ ਗਏ, ਕਦੋਂ ਦਾ ਤੂਫਾਨ ਬਣ ਗਏ। ਹਾਂ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਹਾਂ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਨੀ ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਨੀ ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਮੱਤੇ ਵਾਲੀਏ ਸ਼ੀਤਲ ਵਾਂਗੂ ਮਿੱਠੀਏ ਬਲੱਡ ਆਇਓ ਵਾਲੇ ਮਾਰਦਾ। ਫੋਟੋ ਦਿਲ ਵਿੱਚ ਸਿੰਘ ਜਰਨੈਲ ਦੀ, ਨਹੀਂ ਫੈਨ ਲੰਡੂ ਕਲਾਕਾਰ ਦਾ। ਉਹ ਮੱਤੇ ਵਾਲੀਏ ਸ਼ੀਤਲ ਵਾਂਗੂ ਮਿੱਤਰਾ ਬਲੱਡ ਆਇਓ ਵਾਲੇ ਮਾਰਦਾ। ਫੋਟੋ ਦਿਲ ਵਿੱਚ ਸਿੰਘ ਜਰਨੈਲ ਦੀ, ਨਹੀਂ ਫੈਨ ਲੰਡੂ ਕਲਾਕਾਰ ਦਾ।
ਪਰਚੇ ਤੁਸੀਂ ਕੀਤੇ, ਸਾਡੀ ਤੜ ਚੈੱਕ ਕਰਦੇ ਜੋ। ਮੈਂ ਕਹਿੰਦਾ ਮੈਂ ਮਰਨੋਂ ਨਹੀਂ ਡਰਦਾ, ਜੇ ਕਿਸੇ ਯੁੱਧ ਦੇ ਵਿੱਚ ਕੱਢ ਕੇ ਪਿਸਤੌਲ ਮਾਰੋ ਗੋਲੀ।
ਇੱਕੋ ਤਮੰਨਾ ਕਿ ਮੈਂ ਕੌਮ ਲਈ ਮਰਾਂ, ਰੱਬ ਬਿਨਾਂ ਨਾ ਮੈਂ ਕਿਸੇ ਸਾਲੇ ਤੋਂ ਡਰਾਂ। ਕਿੱਥੇ ਮਾਨੋ ਚਾਲ ਜਿਹੇ ਚੁੱਕਦੇ, ਮੂਹਰੇ ਗੋਲੀਆਂ ਦੇ ਹਿੱਕਾਂ ਤਣ ਗਏ। ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਹਾਂ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਨੀ ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਨੀ ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਸਾਡੇ ਹੱਥਾਂ 'ਚ ਸਰਿੰਜਾਂ ਦੇ ਦਿੱਤੀਆਂ, ਸਕੀਮ ਤੋਰੀ ਆਟੇ ਦਾਲ ਦੀ। ਆ ਕੰਜਰੀ ਕਲੱਬਾਂ ਵਿੱਚ ਨੱਚ ਕੇ ਤੇ ਕੁੱਖੋਂ ਸੂਰਮਿਆਂ ਪਾਲਦੀ। ਜਿਹਦਾ ਪਤਾ ਨਹੀਂ ਉਹ ਕਿੱਥੇ ਜਾ ਕੇ ਸੌਣਾ ਤੇ ਉੱਠੂ ਕਿਸ ਦੇ ਫਲੈਟ ਚੋਂ। ਉਹ ਇੱਜ਼ਤਾਂ ਦੀ ਰਾਖੀ ਕਿੱਥੇ ਕਰੂਗੀ, ਰੋਜ਼ ਸ਼ਾਮੀਂ ਹੁੰਦੀ ਟੈਟ ਜੋ। ਜੇ ਬਾਰਡਰਾਂ ਤੇ ਲੜੀਏ ਤੇ ਸੱਤਵਾਦੀਆਂ, ਉਂਝ ਅਸੀਂ ਬਹੁਤਿਆਂ ਲਈ ਅੱਤਵਾਦੀ ਆਂ। ਦੁਨੀਆ ਤੇ ਬਾਗੀ ਨਹੀਂ ਉਹ ਮੁੱਕਣੀ, ਉਹ ਸਾਡੀ ਕੌਮ ਜੋ ਵਡੇਰੇ ਜਣ ਗਏ। ਹਾਂ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਹਾਂ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਤੇ ਸਿਵਿਆਂ ਦੀ ਸ਼ਾਨ ਬਣ ਗਏ। ਓਏ ਮੈਂ ਰਾਜੋਆਣੇ ਬਾਰੇ ਵੀ ਆ ਲਿਖਣਾ ਤੇ ਗਾਉਣਾ ਅਜਿਹਾ ਹਵਾਰੇ ਤੇ। ਲਿਖੂੰ ਰਾਕਟ ਨਾ ਜਹਾਜ਼ ਕਿੰਨੇ ਸੁੱਟਿਆ ਬ੍ਰਹਮਾ ਦੇ ਮੈਂ ਅਵਤਾਰੇ ਤੇ। ਲਿਖੂੰ ਮੋਰਚੇ ਕਮਾਦਾਂ ਵਿੱਚ ਕਿੰਨਾ ਲਾਇਆ, ਸਾਡੇ ਲਈ ਕਿੰਨਾ ਨੇ ਟੱਬਰ ਗਵਾਇਆ। ਓਏ ਜੋ ਮਰਦਾਂ ਦੀ ਨਸਲ 'ਚ ਆਉਂਦੇ ਮਿੱਠਿਆ, ਔਖੇ ਵੇਲੇ ਉਹੀ ਖੜਦੇ। ਆ ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਨੀ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਆ ਬਾਗੀ ਤਾਂ ਫਿਰ ਬਾਗੀ ਆ।